ਬਾਡਰ ਰੇਂਜ ਦੇ ਨਵੇਂ ਬਣੇ ਡੀਆਈਜੀ ਸੰਦੀਪ ਕੋਇਲ ਨੇ ਅੱਜ ਆਪਣਾ ਅਹੁਦਾ ਸੰਭਾਲਿਆ ਅਹੁਦਾ ਸੰਭਾਲਣ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਸਰ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਤੇ ਖੇਤਰ ਸੁਰੱਖਿਆ ਸਥਿਤੀ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਮੀਡੀਆ ਦੇ ਨਾਲ ਗੱਲਬਾਤ ਕਰਦੇ ਡੀਆਈਜੀ ਸੰਦੀਪ ਕੋਇਲ ਨੇ ਕਿ ਕੁਝ ਕਿਹਾ ਤੁਸੀਂ ਦੇਖੋ ਤੇ ਸੁਣੋ ਜੀ ਸਰ ਜੀ ਸਰ ਅੱਜ ਅੰਮ੍ਰਿਤਸਰ ਮੇ ਆਏ ਹੋ ਕੈ ਜੀ ਜੀ ਓਕੇ

ਜਿਹੜੀ ਆਉਣ ਦੇ ਸਮੇਂ ਵਿੱਚ ਜਿਹੜੀ ਵੀ ਕੋਈ ਰੰਗ ਰੇਤੀ ਕੋਈ ਤੁਸੀਂ ਕੋਈ ਉਹਦੇ ਵਿੱਚ ਕੋਈ ਵਾਧਾ ਕਰਾਂਗੇ ਜਾਂ ਕੋਈ ਇਸ ਨੂੰ ਹੋਰ ਬਿਹਤਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਟ ਜੋ ਮੇਰੇ ਤੋਂ ਪਹਿਲਾਂ ਜਿਹੜੇ ਵੀ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਵੀ ਅੱਛਾ ਕੰਮ ਕਰ ਕਰਾ ਦੇ। ਬਾਰਡਰ ਰੇਡੀ ਦੇ ਸਰਦੇ ਨੌਜਵਾਨ ਹੈ ਉਹ ਲਗਾਤਾਰ ਆਉਂਦੀਆਂ ਜਿਸ ਤਰ੍ਹਾਂ ਅਸਾਈਨਮੈਂਟ ਆਈਏ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਲਗਾਤਾਰ ਫਸੇ ਜਾ ਰਹੇ। ਬਾਰਡਰ ਰੇਡੀ ਦੇ ਨੌਜਵਾਨਾਂ ਕਿਸ ਤਰੀਕੇ ਨਾਲ ਇਹਨਾਂ ਨੂੰ ਮੋਟੀ ਕੋਈ ਤਾਂ ਗੋਰਾ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਸਾਰਾ ਜਿਹੜਾ ਅਸੀਂ ਦੇਸ਼ ਦੇਸ਼ ਉਹਦੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀਏ ਮੇਨ ਸਟ੍ਰੀਮ ਤੇ ਚਾਈਏ ਦੇਸ਼ ਦੀ ਜੜ੍ਹ ਦੇ ਵਿੱਚ ਅਸੀਂ ਆਪਾਂ ਵੱਲ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਕਾ ਸਿੱਖੀਏ ਆਪਣੇ ਆਪਾ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਮੇਰੀ ਸਿੱਖਿਆ ਤੁਸੀਂ ਗੈਂਗਸਟਰ ਜਿੰਨੇ ਵੀ ਬਾਰੋਂ ਵੀ ਇਨ ਕੈਂਕਸ ਕਾਪੀ ਲੈਂਦੇ ਨੇ ਗੈਂਗਸਟਰ ਦੇ ਉੱਤੇ ਕਾਫੀ ਜਿਹੜੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਤੇ ਉਸਤੇ ਕੰਮ ਕੀਤਾ ਇਸ ਏਰੀਆ ਦੀ ਥੋੜੀ ਜਿਹੀ ਪ੍ਰੋਬਲਮ ਸੀ ਜਿਹਨੇ ਸਮਝੇ ਪੁਲਿਸ ਕਰਨੀ ਕੀ ਮਤਲਬ ਸੈੱਟ ਸੌਲ ਕਰ ਰਹੇ ਐ ਸਾਹਿਬ ਬੈਠੇ ਨੇ ਪਟਿਆਲਾ ਹੋ ਜੇ ਜਾਂ ਅੰਮ੍ਰਿਤਸਰ ਰੂਰਲ ਦੇ ਵਿੱਚ ਅ ਗੈਂਗਸਟਰ ਨਾਲ ਕੋਈ ਤਬਦੀਬਾ ਉਸ ਏਰੀਆ ਦੇ ਕੋਈ ਵਕਤੀ ਤੌਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟ ਕੀ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ ਅਮਨ ਜਾਗਰਣ ਲੋਕ ਲੈ ਸਕਣੋਂ ਗੈਂਗਸਟਰ ਦਾ ਤਬਦੀਬਾ ਜਿਹੜਾ ਘਟਿਆ

ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਈਤ ਜਾ ਰੀਆਂ ਪਾਕਿਸਤਾਨ ਤੋਂ ਆ ਰੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ? ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਦਿੱਤੇ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਐ ਜਿਹੜੀਆਂ ਖੇਪਾ ਆ ਰੀਆਂ ਸੀ ਇਹਨਾਂ ਤੋਂ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਆ ਕੁਫੀਆ ਏਜੰਸੀਆਂ ਨਾਲ ਨਰਮੀ ਤੇ ਜੋ ਅਸੀਂ ਰਣਨੀਤੀ ਬਣਾਵਾਂਗੇ ਆਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਰੈਸਟ ਆ ਸ਼ੋ ਸਰ ਪਬਲਿਕ ਦੇ ਨਾਲ ਕਾਫੀ ਤੁਹਾਡਾ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਤੌਰ 'ਤੇ ਇਸਨੀ ਵੀ ਜਾਂ ਜਿਵੇਂ ਪਬਲਿਕ ਨੂੰ ਤੁਸੀਂ ਦਾਦੀ ਪ੍ਰੈਕਟਿਸ ਦਿੰਦੇ ਹੋ ਰੇਜ ਵੱਡੀਆਂ ਪਬਲਿਕ ਦੇ ਨਾਲ ਉਸੇ ਤਰ੍ਹਾਂ ਦੇ ਤਾਲ ਮਿਲ ਰਹੇਗਾ ਜੀ ਕਿ ਆ ਵੀ ਲੋਕ ਵੀ ਆ ਕੇ ਆਪਣੇ ਮੁਸ਼ਕਲ ਰਸਮੀ ਨੂੰ ਹਾਲੇ ਤੱਕ ਪਹਿਲੇ ਦਾਤਿਕ ਹੋ ਰਹੇ ਹਨ ਵੀ ਆਰ ਪਬਲਿਕ ਸਰਵੈਂਟਸ ਤੇ ਸਾਡਾ ਕੰਮ ਹੀ ਅਸਲ ਲੋਕ ਸੇਵਾ ਹੈ ਜੀ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭਤਾ ਦੀ ਜਿਹੜੀ ਰੀਤ ਹੈਗੀ ਹੈ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24 7 ਮੈਂ अवेलेबल ਆ ਮੇਰੇ ਆਫੀਸਰਸ